ਸਤਿ ਸ਼੍ਰੀ ਅਕਾਲ ਦੋਸਤੋ, ਪੇਸ਼ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਲੈ ਕੇ। ਅੱਜ ਦੀ ਕਹਾਣੀ ਹੈ Amar Singh ਜੀ ਦੁਆਰਾ ਲਿਖੀ ਹੋਈ Dade. ਸਭ ਦੇ ਖੀਸੇ ਟੋਹ ਕੇ ਮੱਖਣ ਬਾਹਰ ਨਿਕਲਿਆ। ਉਸ ਨੇ ਆਪਣੇ ਪਿੱਛੇ ਲੋਹੇ ਦੇ ਫਲੈਕਸੀਬਲ ਦਰਵਾਜ਼ੇ ਦੇ ਬੰਦ ਹੋਣ ਦੀ ਆਵਾਜ਼ ਸੁਣੀ। ਸੁਲੇਖ ਇਸ ਵੇਲੇ ਫੈਕਟਰੀ ਦੇ ਦਰਵਾਜ਼ੇ ਤੋਂ ਕੁਝ ਦੂਰ ਖੜ੍ਹਾ ਸੀ। ਮੱਖਣ ਨੇ ਛੇਤੀ ਨਾਲ ਸੜਕ ਪਾਰ ਕਰਨ ਦਾ ਇਰਾਦਾ ਕੀਤਾ। ਸੜਕ ਉੱਤੇ ਇੱਕ ਟੈਕਸੀ ਤੇਜ਼ੀ ਨਾਲ ਭੱਜੀ ਆ ਰਹੀ ਸੀ। ਉਹ ਫੁੱਟਪਾਥ ਦੇ ਕੰਢੇ 'ਤੇ ਰੁਕ ਗਿਆ। ਸੁਲੇਖ ਨੇ ਉਹਦੇ ਮੋਢੇ 'ਤੇ ਹੱਥ ਰੱਖ ਦਿੱਤਾ। ਟੈਕਸੀ ਲੰਘ ਗਈ। ਮੱਖਣ ਦਾ ਦਿਲ ਕੀਤਾ ਕਿ ਸੁਲੇਖ ਦੇ ਹੱਥ ਨੂੰ ਆਪਣੇ ਮੋਢੇ ਤੋਂ ਛੰਨ ਸੁੱਟੇ। ਉਸ ਦੇ ਦਿਲ ਵਿੱਚ ਇਸ ਹੱਥ ਲਈ ਨਫ਼ਰਤ ਪੈਦਾ ਹੋ ਗਈ ਸੀ। ਸੜਕ ਟੱਪਦੇ ਹੋਏ ਉਸ ਨੇ ਸੁਲੇਖ ਦੇ ਮੂੰਹ ਵੱਲ ਵੇਖਿਆ ਤੇ ਜਦੋਂ ਉਸ ਦੀਆਂ ਨਜ਼ਰਾਂ ਸੁਲੇਖ ਦੀਆਂ ਨਜ਼ਰਾਂ ਨਾਲ ਮਿਲੀਆਂ ਤਾਂ ਉਹ ਉਸ ਦਾ ਹੱਥ ਰੁਖਾਈ ਨਾਲ ਆਪਣੇ ਮੋਢੇ ਤੋਂ ਛੰਨ ਸੁੱਟਣ ਦੀ ਹਿੰਮਤ ਨਾ ਕਰ ਸਕਿਆ ਅਤੇ ਉਸ ਨੇ ਪੋਲੀ ਜਿਹੀ ਉਸ ਦਾ ਹੱਥ ਆਪਣੇ ਹੱਥ ਵਿੱਚ ਲੈ ਲਿਆ ਤੇ ਫਿਰ ਉਸ ਨੂੰ ਹੌਲੀ-ਹੌਲੀ ਛੱਡ ਦਿੱਤਾ। "ਮੱਖਣ ਦਾਦਾ, ਅੱਜ ਤੂੰ ਰੋਟੀ ਸਾਡੇ ਘਰੋਂ ਖਾਈਂ।" ਮੱਖਣ ਨੇ ਡੂੰਘੀ ਨੀਝ ਨਾਲ ਸੁਲੇਖ ਵੱਲ ਵੇਖਿਆ। ਉਸ ਦੀਆਂ ਅੱਖਾਂ ਵਿੱਚ ਇਹੋ ਜਿਹਾ ਪ੍ਰਭਾਵ ਪੈਦਾ ਹੋ ਗਿਆ ਜਿਵੇਂ ਹਿਰਨ ਸ਼ਿਕਾਰੀ ਦੀ ਬਿੜਕ ਸੁਣ ਕੇ ਚੁਕੰਨਾ ਹੋ ਜਾਂਦਾ ਹੈ। ਉਸ ਦੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ ਪੈਦਾ ਹੋ ਗਈ। "ਕੀ, ਪੁੱਤ, ਸਾਨੂੰ ਫਸਾਣਾ ਚਾਹੁੰਨਾ ਏਂ?" ਉਸ ਦੀ ਮੁਸਕਾਨ ਨੇ ਜਿਵੇਂ ਕਿਹਾ। "ਨਹੀਂ ਸੁਲੇਖ ਦਾਦਾ," ਉਸ ਨੇ ਸੁਲੇਖ ਸ਼ਬਦ ਉੱਤੇ ਜ਼ੋਰ ਦੇ ਕੇ ਕਿਹਾ, "ਮੈਂ ਅੱਜ ਰੋਟੀ ਸਰਦਾਰ ਸਾਹਿਬ ਦੇ ਘਰ ਖਾਣੀ ਐ।" ਸੁਲੇਖ ਨੇ ਮੱਖਣ ਦੇ ਮੂੰਹੋਂ ਨਿਕਲੇ ਦਾਦਾ ਸ਼ਬਦ ਵਿੱਚ ਹਲਕੀ ਜਿਹੀ ਚੋਭ ਅਨੁਭਵ ਕੀਤੀ। ਮੱਖਣ ਨੂੰ ਕਲਕੱਤੇ ਆਇਆਂ ਹਾਲੀ ਪੰਜਵਾਂ ਦਿਨ ਹੀ ਸੀ। ਉਸ ਦੀਆਂ ਮੁੱਛਾਂ ਦਾੜ੍ਹੀ ਦੇਖ ਕੇ ਸੁਲੇਖ ਨੇ ਉਸ ਨੂੰ ਦਾਦਾ ਕਹਿ ਕੇ ਸੰਬੋਧਨ ਕੀਤਾ ਸੀ ਤੇ ਨੌਜਵਾਨ ਮੱਖਣ ਸਿੰਘ ਨੂੰ ਇਸ ਵਿੱਚੋਂ ਬੁਢਾਪੇ ਦੀ ਬੋ ਆਈ ਸੀ। ਉਸ ਨੇ ਪੁੱਛਿਆ ਸੀ ਕਿ ਉਹ ਬੁੱਢਾ ਮਾਲੂਮ ਹੁੰਦਾ ਸੀ ਜੋ ਸੁਲੇਖ ਉਸ ਨੂੰ ਦਾਦਾ ਕਹਿ ਰਿਹਾ ਹੈ। ਸੁਲੇਖ ਨੇ ਉਸ ਨੂੰ ਦੱਸਿਆ ਕਿ ਬੰਗਾਲ ਵਿੱਚ ਵੱਡੇ ਭਰਾ ਨੂੰ ਦਾਦਾ ਕਹਿੰਦੇ ਹਨ ਤੇ ਉਸ ਨੂੰ ਬੁੱਢਾ ਨਹੀਂ ਬਣਾਇਆ, ਸਗੋਂ ਆਪਣੇ ਤੋਂ ਵੱਡਾ ਹੋਣ ਦੇ ਨਾਤੇ ਉਸ ਨੂੰ ਵੱਡਾ ਭਰਾ ਕਿਹਾ ਹੈ। ਫੇਰ ਉਹਨਾਂ ਨੇ ਇੱਕ ਦੂਜੇ ਨੂੰ ਆਪਣੀ-ਆਪਣੀ ਉਮਰ ਦੱਸੀ। ਮੱਖਣ ਦੀ ਉਮਰ 22 ਵਰ੍ਹੇ ਨਿਕਲੀ ਤੇ ਸੁਲੇਖ ਦੀ 28 ਵਰ੍ਹੇ। ਇਸ 'ਤੇ ਇਹ ਦੋਵੇਂ ਖੂਬ ਹੱਸੇ ਤੇ ਫ਼ੈਸਲਾ ਇਹ ਹੋਇਆ, ਮੱਖਣ ਸੁਲੇਖ ਨੂੰ ਉਮਰ ਦੇ ਲਿਹਾਜ਼ ਨਾਲ ਦਾਦਾ ਕਿਹਾ ਕਰੇ ਤੇ ਸੁਲੇਖ ਉਸ ਨੂੰ ਦਾੜ੍ਹੀ ਮੁੱਛਾਂ ਦੇ ਲਿਹਾਜ਼ ਨਾਲ ਦਾਦਾ ਕਹਿ ਕੇ ਬੁਲਾਇਆ ਕਰੇ। ਸ਼ਾਮ ਨੂੰ punjabi ਦਾਦਾ ਨੇ bengali ਦਾਦੇ ਤੋਂ ਕਿਸੇ ਸਸਤੇ ਜਿਹੇ ਢਾਬੇ ਦਾ ਨਾਮ ਪੁੱਛਿਆ, ਜਿੱਥੇ ਉਹ ਰੋਟੀ ਖਾ ਲਿਆ ਕਰੇ। ਸੁਲੇਖ ਨੇ ਉਸ ਨੂੰ ਨਾਲ ਲਿਜਾ ਕੇ ਇੱਕ ਸਸਤਾ ਜਿਹਾ ਢਾਬਾ ਦਿਖਾ ਦਿੱਤਾ। ਢਾਬਾ ਸੁਲੇਖ ਦੇ ਰਾਹ ਵਿੱਚ ਆਉਂਦਾ ਸੀ, ਇਸ ਲਈ ਉਹ ਸ਼ਾਮ ਨੂੰ ਇਕੱਠੇ ਹੀ ਉੱਧਰ ਜਾਂਦੇ ਤੇ ਇਸ ਲਈ ਦੋਹਾਂ ਦਾਦਿਆਂ ਵਿੱਚ ਚੰਗੀ ਦੋਸਤੀ ਹੋ ਗਈ ਸੀ। ਪਰ ਅੱਜ ਜਦੋਂ ਸੁਲੇਖ ਨੂੰ ਮੱਖਣ ਦੇ ਦਾਦਾ ਸ਼ਬਦ ਕਹਿਣ ਵਿੱਚ ਕੁਝ ਚੋਭ ਮਹਿਸੂਸ ਹੋਈ ਤਾਂ ਉਸ ਨੇ ਪੁੱਛਿਆ, "ਦਾਦਾ, ਅੱਜ ਤੂੰ ਕੁਝ ਨਾਰਾਜ਼ ਮਾਲੂਮ ਹੁੰਨਾ ਏਂ?" "ਨਹੀਂ ਦਾਦਾ, ਨਾਰਾਜ਼ਗੀ ਕਾਹਦੀ?" ਮੱਖਣ ਨੇ ਜਵਾਬ ਦਿੱਤਾ, "ਸਰਦਾਰ ਸਾਹਿਬ ਦੇ ਘਰ ਇੱਕ ਕੰਮ ਦੱਸਿਆ ਸੀ ਤੇ ਅੱਜ ਮੈਂ ਰੋਟੀ ਵੀ ਉੱਥੇ ਹੀ ਖਾਵਾਂਗਾ।"
ਇਸ ਵਾਰੀ ਸੁਲੇਖ ਨੂੰ ਚੋਭ ਬਿਲਕੁਲ ਸਪੱਸ਼ਟ ਮਹਿਸੂਸ ਹੋਈ। "ਅੱਛਾ।" ਉਸ ਬੁਝੇ ਜਿਹੇ ਲਹਿਜੇ ਵਿੱਚ ਜਾਣ ਕੇ ਛੁੱਟੀ ਮੰਗੀ। "ਅੱਛਾ," ਮੱਖਣ ਨੇ ਜਵਾਬ ਵਿੱਚ ਕਿਹਾ ਤੇ ਦੂਜੇ ਪਾਸੇ ਮੁੜ ਗਿਆ। ਸੱਚਮੁੱਚ ਇਹ bengali ਬੜੇ ਖ਼ਤਰਨਾਕ ਨੇ, ਮੱਖਣ ਨੇ ਤੁਰਦੇ-ਤੁਰਦੇ ਸੋਚਿਆ। ਸਰਦਾਰਾਂ ਨੇ ਬਿਲਕੁਲ ਠੀਕ ਕਿਹਾ ਸੀ। ਅਜੇ ਕੱਲ੍ਹ ਦੀ ਹੀ ਗੱਲ ਸੀ, ਉਹ ਫੈਕਟਰੀ ਤੋਂ ਬਾਹਰ ਨਿਕਲਿਆ ਸੀ ਤੇ ਸੁਲੇਖ ਨੇ ਆਪਣੀ ਆਦਤ ਅਨੁਸਾਰ ਉਸ ਦੇ ਮੋਢੇ 'ਤੇ ਹੱਥ ਰੱਖਿਆ ਸੀ ਤਾਂ ਉਸ ਨੂੰ ਬਿਲਕੁਲ ਖਿਝ ਨਹੀਂ ਸੀ ਆਈ। ਉਹ ਦੋਵੇਂ ਗੱਲਾਂ ਕਰਦੇ ਢਾਬੇ ਵੱਲ ਤੁਰ ਪਏ ਸਨ। ਸੁਲੇਖ ਉਸ ਨੂੰ ਕਲਕੱਤੇ ਦੀ ਵਾਕਫ਼ੀ ਕਰਾ ਰਿਹਾ ਸੀ। ਇਹ ਫਲਾਣੀ ਥਾਂ ਹੈ, ਇਸ ਬਾਜ਼ਾਰ ਦਾ ਨਾਂ ਇਹ ਹੈ ਤੇ ਇਹ ਜੋ ਵੱਡੀ ਸਾਰੀ ਇਮਾਰਤ ਹੈ, ਇਹ ਕਲਕੱਤੇ ਦੀ ਸਭ ਤੋਂ ਉੱਚੀ ਬਿਲਡਿੰਗ ਹੈ। ਅਚਾਨਕ ਉਹਨਾਂ ਦੇ ਪਿੱਛੇ ਇੱਕ ਕਾਰ ਆਈ ਤੇ ਉਹਨਾਂ ਦੇ ਨੇੜੇ ਆ ਕੇ ਰੁਕ ਗਈ। ਮੱਖਣ ਨੇ ਮੁੜ ਕੇ ਦੇਖਿਆ, ਦੋਵੇਂ ਸਰਦਾਰ ਕਾਰ ਵਿੱਚ ਬੈਠੇ ਸਨ ਤੇ ਨਰਿੰਦਰ ਉਸ ਨੂੰ ਬੁਲਾ ਰਿਹਾ ਸੀ। ਦਲੀਪ ਤੇ ਨਰਿੰਦਰ ਬਚਪਨ ਵਿੱਚ ਉਸ ਦੇ ਨਾਲ ਖੇਡਦੇ ਸਨ। ਉਦੋਂ ਉਹ ਉਹਨਾਂ ਨੂੰ ਦੀਪੂ ਤੇ ਨਿੰਨੀ ਕਿਹਾ ਕਰਦਾ ਸੀ, ਪਰ ਜਦੋਂ ਉਹ ਕਲਕੱਤੇ ਆਇਆ ਤਾਂ ਉਹਨਾਂ ਦੀ ਸ਼ਾਨ ਤੇ ਸਜ-ਧਜ ਦੇਖ ਕੇ ਉਹਨਾਂ ਨੂੰ ਉਹਨਾਂ ਦੇ ਨਾਂ ਲੈ ਕੇ ਸੰਬੋਧਨ ਕਰਨ ਦੀ ਹਿੰਮਤ ਨਹੀਂ ਸੀ ਕਰ ਸਕਿਆ। ਹੁਣ ਉਹ ਉਹਨਾਂ ਨੂੰ ਵੱਡਾ ਛੋਟਾ ਸਰਦਾਰ ਤੇ ਛੋਟਾ ਛੋਟਾ ਸਰਦਾਰ ਕਿਹਾ ਕਰਦਾ ਸੀ, ਜਿਵੇਂ ਕਿ ਦਫ਼ਤਰ ਤੇ ਫੈਕਟਰੀ ਦੇ ਸਾਰੇ ਲੋਕ ਕਹਿੰਦੇ ਸਨ। "ਗੱਡੀ 'ਚ ਬੈਠ, ਤੇਰੇ ਨਾਲ ਕੁਝ ਗੱਲਾਂ ਕਰਨੀਆਂ ਹਨ।" ਨਰਿੰਦਰ ਨੇ ਡਰਾਈਵਰ ਦੀ ਵੱਖੀ ਵੱਲ ਇਸ਼ਾਰਾ ਕਰਦੇ ਹੋਏ ਉਸ ਨੂੰ ਬੈਠਣ ਲਈ ਕਿਹਾ। ਮੱਖਣ ਸੁਲੇਖ ਤੋਂ ਆਗਿਆ ਲੈ ਕੇ ਗੱਡੀ ਵਿੱਚ ਬੈਠ ਗਿਆ। ਰਾਹ ਵਿੱਚ ਉਹਨਾਂ ਨੇ ਕੋਈ ਗੱਲਬਾਤ ਨਾ ਕੀਤੀ। ਇੰਜ ਪ੍ਰਤੀਤ ਹੁੰਦਾ ਸੀ ਜਿਵੇਂ ਦੋਵੇਂ ਸਰਦਾਰ ਕੁਝ ਸੋਚ ਰਹੇ ਹਨ। ਇੱਕ-ਅੱਧ ਵਾਰ ਉਹਨਾਂ ਅੰਗਰੇਜ਼ੀ ਵਿੱਚ ਕੋਈ ਗੱਲ ਕੀਤੀ, ਜਿਸ ਨੂੰ ਮੱਖਣ ਬਿਲਕੁਲ ਸਮਝ ਨਾ ਸਕਿਆ। ਘਰ ਪਹੁੰਚ ਕੇ ਦੋਹਾਂ ਛੋਟੇ ਸਰਦਾਰਾਂ ਨੇ ਮੱਖਣ ਨੂੰ ਆਪਣੇ ਸਾਹਮਣੇ ਕੁਰਸੀ 'ਤੇ ਬਿਠਾ ਲਿਆ ਤੇ ਇੱਧਰ-ਉੱਧਰ ਦੀਆਂ ਗੱਲਾਂ ਆਰੰਭ ਕੀਤੀਆਂ। ਫਿਰ ਛੋਟੇ ਸਰਦਾਰ ਨੇ ਕਹਿਣਾ ਸ਼ੁਰੂ ਕੀਤਾ, "ਹਾਂ ਬਈ ਮੱਖਣ ਸਿਆਂ, ਇੱਕ ਜ਼ਰੂਰੀ ਗੱਲ ਐ ਜੋ ਤੇਰੇ ਨਾਲ ਕਰਨੀ ਸੀ। ਉਹ ਇਹ ਹੈ ਕਿ ਅਸੀਂ ਬੰਬਈ ਪਿਤਾ ਜੀ ਨੂੰ ਤੇਰੇ ਆਉਣ ਦੀ ਖ਼ਬਰ ਦਿੱਤੀ ਸੀ। ਉਹਨਾਂ ਦੀ ਚਿੱਠੀ ਆਈ ਕਿ ਤੇਰੇ ਰਹਿਣ ਤੇ ਖਾਣ-ਪੀਣ ਦਾ ਕੀ ਬੰਦੋਬਸਤ ਹੈ। ਅਸੀਂ ਉਹਨਾਂ ਨੂੰ ਸਭ ਕੁਝ ਦੱਸਿਆ ਤਾਂ ਸਾਨੂੰ ਬੜੀ ਝਾੜ ਪਈ ਕਿ ਮੱਖਣ ਸਿੰਘ ਉਹਨਾਂ ਦੇ ਮਿੱਤਰ ਦਾ ਪੁੱਤਰ ਹੈ, ਉਸ ਨੂੰ ਆਪਣੇ ਘਰ ਦਾ ਬੰਦਾ ਸਮਝੋ, ਘਰ ਵਿੱਚ ਰੱਖੋ ਅਤੇ ਰੋਟੀ ਵੀ ਖੁਆਓ। ਉਹ ਨਵਾਂ-ਨਵਾਂ ਕਲਕੱਤੇ ਆਇਆ ਹੈ, ਸੋ ਹਰ ਤਰ੍ਹਾਂ ਦਾ ਖ਼ਿਆਲ ਰੱਖੋ। ਪਰ ਦੇਖੇਂ ਨਾ, ਸਾਥੋਂ ਗ਼ਲਤੀ ਹੋ ਗਈ ਸੀ, ਸੋ ਆਸ ਹੈ ਤੂੰ ਖ਼ਿਆਲ ਨਹੀਂ ਕਰੇਂਗਾ। ਹਾਂ, ਤੇ ਅੱਜ ਤੋਂ ਰੋਟੀ ਇੱਥੇ ਹੀ ਖਾਇਆ ਕਰ। ਆਜ ਸੇ ਸਰਦਾਰ ਕਾ ਭੀ ਖਾਨਾ ਬਨੇਗਾ।" ਉਸ ਨੇ ਮੱਖਣ ਸਿੰਘ ਵੱਲ ਇਸ਼ਾਰਾ ਕਰਕੇ ਨੌਕਰ ਨੂੰ ਸਮਝਾਇਆ। "ਬਾਕੀ ਰਹੀ ਇਹ ਰਹਿਣ ਦੀ ਗੱਲ," ਉਸ ਨੇ ਫਿਰ ਮੱਖਣ ਨੂੰ ਸੰਬੋਧਨ ਕਰਕੇ ਕਹਿਣਾ ਸ਼ੁਰੂ ਕੀਤਾ, "ਸੋ ਤੂੰ ਦੇਖ ਹੀ ਰਿਹਾ ਹੈਂ ਕਿ ਥਾਂ ਥੋੜ੍ਹੀ ਹੈ। ਘਰ ਦੇ ਬੰਦੇ ਹੀ ਕਾਫ਼ੀ ਨੇ ਤੇ ਪ੍ਰਾਹੁਣੇ ਵੀ ਆਉਂਦੇ-ਜਾਂਦੇ ਰਹਿੰਦੇ ਨੇ।
ਸੋ ਹਾਲੀ ਤੂੰ ਉੱਥੇ ਚੌਕੀਦਾਰ ਦੇ ਨਾਲ ਵਾਲੀ ਹਾਂ ਕੁਆਰਟਰ ਵਿੱਚ ਰਹੂੰ, ਫੇਰ ਤੇਰਾ ਇੱਥੇ ਆਉਣ ਦਾ ਇੰਤਜ਼ਾਮ ਕਰ ਦਿਆਂਗੇ। ਸਮਝ ਗਿਆ ਨਾ ਤੂੰ?" ਮੱਖਣ ਨੇ ਸਿਰ ਹਿਲਾਇਆ। ਉਸ ਦੇ ਦਿਲ ਵਿੱਚ ਦੀਪ ਤੇ ਨਿੰਨੀ ਵਿਰੁੱਧ ਥੋੜ੍ਹਾ ਜਿਹਾ ਗਿਲਾ ਪੈਦਾ ਹੋ ਗਿਆ ਸੀ, ਦੂਰ ਹੋ ਗਿਆ। ਇੱਕ ਤਾਂ ਨਿੰਨੀ ਨੇ ਆਪ ਉਸ ਨੂੰ "ਮੱਖਣ ਸਿਆਂ" ਆਖ ਕੇ ਸੰਬੋਧਨ ਕੀਤਾ ਸੀ, ਜਿਸ ਵਿੱਚ ਉਸ ਨੂੰ ਆਪਣੇ ਤੇ ਉਹਨਾਂ ਦੇ ਆਯੂ ਵਿੱਚ ਵੱਡਾ ਹੋ ਜਾਣ ਦਾ ਅਹਿਸਾਸ ਸੀ ਤੇ ਬਚਪਨ ਵਾਲੀ ਖੁੱਲ੍ਹ ਵਰਤਣੀ ਮੁਨਾਸਬ ਨਹੀਂ ਸੀ ਜਾਪੀ। ਦੂਜੇ ਚੋਖਾ ਚਿਰ ਇੱਕ ਦੂਜੇ ਤੋਂ ਦੂਰ ਰਹਿਣ ਨਾਲ ਵੀ ਤਕੱਲੁਫ਼ ਪੈਦਾ ਹੋ ਜਾਣਾ ਜ਼ਰੂਰੀ ਸੀ। ਉਸ ਨੇ ਸੋਚਿਆ ਕਿ ਜਦੋਂ ਉਹ ਉੱਥੇ ਜਾ ਕੇ ਰਹੇਗਾ ਤਾਂ ਹੌਲੀ-ਹੌਲੀ ਇਹ ਤਕੱਲੁਫ਼ ਵੀ ਦੂਰ ਹੋ ਜਾਏਗਾ। ਇਹ ਸੋਚ ਕੇ ਉਹ ਸੰਤੁਸ਼ਟ ਹੋ ਗਿਆ ਸੀ। "ਹਾਂ ਬਾਈ," ਐਤਕੀਂ ਵੱਡੇ ਸਰਦਾਰ ਨੇ ਕਹਿਣਾ ਸ਼ੁਰੂ ਕੀਤਾ, "ਤੂੰ ਇੱਥੇ ਨਵਾਂ-ਨਵਾਂ ਆਇਆ ਏਂ। ਜ਼ਰਾ ਹੁਸ਼ਿਆਰ ਰਹੀਂ ਤੇ ਬੰਗਾਲੀਆਂ ਤੋਂ ਖ਼ਾਸ ਕਰਕੇ ਬਚ ਕੇ ਰਹੀਂ। ਇਹ ਬੜੇ ਖ਼ਤਰਨਾਕ ਲੋਕ ਨੇ। ਜੇ ਕਿਤੇ ਕੋਈ ਲੜਾਈ ਲੜਦਾ ਹੋਵੇ ਤਾਂ ਬਿਲਕੁਲ ਦਖ਼ਲ ਨਹੀਂ ਦੇਣਾ, ਨਾ ਛੁਡਾਉਣ ਦਾ ਯਤਨ ਕਰਨਾ, ਨਹੀਂ ਤਾਂ ਇਹ bengali ਉਸ ਦਾ ਪਿੱਛਾ ਛੱਡ ਕੇ ਤੇਰੇ ਮਗਰ ਹੋ ਜਾਣਗੇ। ਤੇ ਜ਼ਰਾ ਕੋਈ ਗੱਲ ਹੋਈ ਨਹੀਂ ਤੇ ਇਹ ਸਭ bengali ਭੂੰਡਾਂ ਵਾਂਗ ਇਕੱਠੇ ਹੋਏ ਨਈਂ।" "ਅੱਛਾ?" ਮੱਖਣ ਹੈਰਾਨ ਹੋ ਰਿਹਾ ਸੀ। "ਹਾਂ, ਹੋਰ ਸੁਣ," ਉਸ ਨੇ ਟੁੱਟੀ ਲੜੀ ਨੂੰ ਜੋੜਦਿਆਂ ਆਰੰਭ ਕੀਤਾ, "ਬੱਸ ਵਿੱਚ ਜਾਂ ਟਰਾਮ ਵਿੱਚ ਜੇ ਥਾਂ ਔਰਤਾਂ ਲਈ ਰਿਜ਼ਰਵ ਹੋਵੇ, ਉਸ 'ਤੇ ਭੁੱਲ ਕੇ ਵੀ ਨਾ ਬੈਠ ਜਾਵੀਂ ਕਿਤੇ। ਭਾਵੇਂ ਉਸ ਉੱਤੇ ਕੋਈ ਔਰਤ ਬੈਠੀ ਹੋਵੇ ਜਾਂ ਨਾ, ਭਾਵੇਂ ਸਾਰੀ ਗੱਡੀ ਵਿੱਚ ਕੋਈ ਜ਼ਨਾਨੀ ਨਾ ਹੋਵੇ। ਨਹੀਂ ਤਾਂ ਇਹ ਲੋਕ ਤੈਨੂੰ ਚੰਬੜ ਹੀ ਜਾਣਗੇ। ਇਹ ਏਸ ਲਈ ਕਹਿ ਰਿਹਾ ਹਾਂ ਕਿ ਸਾਡੇ ਪਾਸੇ ਜ਼ਨਾਨੀਆਂ ਦੀਆਂ ਸੀਟਾਂ ਵੱਖਰੀਆਂ ਨਹੀਂ ਹੁੰਦੀਆਂ।" "ਇਹ ਤਾਂ ਬੜੀ ਅਜੀਬ ਗੱਲ ਐ। ਥਾਂ ਖਾਲੀ ਹੋਵੇ, ਫੇਰ ਵੀ ਉਸ 'ਤੇ ਬੈਠਿਆ ਨਾ ਜਾਵੇ?" ਮੱਖਣ ਦੇ ਲਹਿਜੇ ਵਿੱਚ ਹੈਰਾਨੀ ਦੇ ਨਾਲ-ਨਾਲ ਡਰ ਵੀ ਰਲਿਆ ਹੋਇਆ ਸੀ। "ਇੱਕ ਗੱਲ ਤੈਨੂੰ ਹੋਰ ਦੱਸੀਏ," ਵੱਡਾ ਛੋਟਾ ਸਰਦਾਰ ਬੋਲਿਆ। "ਸਾਡੇ ਪਾਸੇ ਆਮ ਰਿਵਾਜ ਐ ਕਿ ਮਰਦ ਔਰਤਾਂ ਲਈ ਸੀਟ ਖਾਲੀ ਕਰ ਦਿੰਦੇ ਨੇ। ਇੱਥੇ ਇਹ ਕੰਮ ਭੁੱਲ ਕੇ ਵੀ ਨਾ ਕਰ ਬੈਠੀਂ ਤੇ ਇਹ ਹਰਾਮਜ਼ਾਦੇ ਤੇਰੇ ਮਗਰ ਪੈ ਜਾਣਗੇ ਕਿ ਤੂੰ ਸੀਟ ਦਿੱਤੀ ਤੇ ਕਿਉਂ, ਉਸ ਨੂੰ ਬੁਲਾਇਆ ਈ ਕਿਉਂ?" ਹੁਣ ਮੱਖਣ ਬਹੁਤ ਡਰ ਗਿਆ ਸੀ। "ਹਾਂ," ਵੱਡੇ ਛੋਟੇ ਸਰਦਾਰ ਨੇ ਲੜੀ ਜੋੜੀ, "ਅੱਜ ਤੂੰ ਉਸ bengali ਨਾਲ ਜਾ ਰਿਹਾ ਸੈਂ। ਜ਼ਰਾ ਹੁਸ਼ਿਆਰ ਰਹੀਂ। ਤੂੰ ਆਪਣਾ ਬੰਦਾ ਹੈਂ, ਏਸ ਲਈ ਕਹਿ ਰਹੇ ਹਾਂ, ਨਹੀਂ ਤਾਂ ਸਾਨੂੰ ਕੀ ਹਰਜ, ਹੋਰ ਸਿਰ ਖਪਾਈ ਕਰੀਏ। ਜੋ ਕਿਸੇ ਦੇ ਵੀ ਆਵੇ ਕਰੇ। ਐਸਾ ਨਾ ਹੋਏ ਕਿ ਕਿਸੇ ਮੁਸੀਬਤ ਵਿੱਚ ਫਸ ਜਾਏਂ।" "ਪਰ ਸੁਲੇਖ ਤਾਂ ਬੁਰਾ ਆਦਮੀ ਨਹੀਂ ਮਲੂਮ ਹੁੰਦਾ," ਮੱਖਣ ਬੋਲਿਆ। "ਉਹ ਰੋਜ਼ ਮੇਰੇ ਨਾਲ ਢਾਬੇ ਤੱਕ ਜਾਂਦਾ ਏ ਤੇ ਮੈਨੂੰ ਕਲਕੱਤੇ ਦੀ ਸੈਰ ਕਰਾਂਦਾ ਏ।" "ਓ-ਹੋ, ਤੈਨੂੰ ਨਹੀਂ ਪਤਾ," ਛੋਟਾ ਸਰਦਾਰ ਬੋਲਿਆ, "ਇਹ bengali ਭੁੱਖੇ-ਨੰਗੇ ਲੋਕ ਨੇ।
ਇਹ bengali ਭੁੱਖੇ ਨੰਗੇ ਲੋਕ ਨੇ। ਹੱਡ ਹਰਾਮ ਮਿਹਨਤ ਕਰਦਿਆਂ ਇਹਨਾਂ ਨੂੰ ਮੌਤ ਪੈਂਦੀ ਐ। ਕੰਮ ਨਹੀਂ ਕਰ ਸਕਦੇ, ਇਸ ਲਈ ਆਮਦਨੀ ਥੋੜ੍ਹੀ ਹੁੰਦੀ ਐ। ਖ਼ਰਚਾ ਪੂਰਾ ਕਰਨ ਲਈ ਇਹ ਤਰ੍ਹਾਂ-ਤਰ੍ਹਾਂ ਦੀ 420 ਕਰਦੇ ਨੇ। ਸੁਲੇਖ ਦਿਓ ਲੈ ਲੈ। ਇਹ ਜੋ ਤੇਰੇ ਨਾਲ ਯਾਰਾਨਾ ਵਧਾ ਰਿਹਾ ਏ, ਹੌਲੀ-ਹੌਲੀ ਤੈਨੂੰ ਆਪਣੇ ਘਰ ਲੈ ਜਾਏਗਾ। ਉੱਥੇ ਕਿਸੇ ਆਪਣੇ ਚਾਚੇ, ਮਾਮੇ ਜਾਂ ਮਾਸੀ ਦੀ ਧੀ ਨਾਲ ਤੇਰੀ ਵਾਕਫ਼ੀ ਕਰਾ ਦੇਵੇਗਾ। ਉਹ ਕੁੜੀ ਤੈਨੂੰ ਫਸਾ ਲਵੇਗੀ। ਫੇਰ ਇਹ ਲੋਕ ਇਹ ਇਲਜ਼ਾਮ ਲਗਾ ਕੇ ਕਿ ਤੂੰ ਕੁੜੀ ਨੂੰ ਖ਼ਰਾਬ ਕਰਨ ਦਾ ਯਤਨ ਕੀਤਾ ਏ, ਤੇਰੇ ਉੱਤੇ ਮੁਕੱਦਮਾ ਚਲਾਉਣ ਦੀ ਧਮਕੀ ਦੇ ਕੇ ਕੁਝ ਨਾ ਕੁਝ ਤੈਥੋਂ ਬਟੋਰ ਲੈਣਗੇ। ਮੱਖਣ ਬੜਾ ਹੀ ਡਰ ਗਿਆ ਸੀ। ਉਸ ਦੇ ਦਿਲ ਅੰਦਰ ਬੰਗਾਲੀਆਂ ਲਈ ਘਿਰਣਾ ਪੈਦਾ ਹੋ ਗਈ ਸੀ। ਉਹ ਬੋਲਿਆ, "ਸੁਲੇਖ ਅੱਜ ਮੈਨੂੰ ਆਪਣੇ ਘਰ ਲੈ ਜਾਣ ਲਈ ਕਹਿ ਰਿਹਾ ਸੀ।" "ਦੇਖਿਆ?" ਛੋਟੇ ਨੇ ਵੱਡੇ ਵੱਲ ਦੇਖ ਕੇ ਕਿਹਾ, "ਹੋਈ ਨਾ ਉਹੀ ਗੱਲ?" ਨੌਕਰ ਨੇ ਰੋਟੀ ਤਿਆਰ ਕਰਨ ਦੀ ਇਤਲਾਹ ਦਿੱਤੀ। ਉਹ ਦੋਵੇਂ ਉੱਠ ਕੇ ਡਾਇਨਿੰਗ ਰੂਮ ਵਿੱਚ ਚਲੇ ਗਏ। ਮੱਖਣ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ। ਉਸ ਦਿਨ ਉਸ ਨੂੰ ਸੱਚੀਂ-ਮੁੱਚੀਂ ਖਾਣ ਦਾ ਸੁਆਦ ਆ ਗਿਆ। ਕਈ ਤਰ੍ਹਾਂ ਦੇ ਖਾਣੇ ਬਣੇ ਹੋਏ ਸਨ। ਪਹਿਲਾਂ ਤਾਂ ਉਹ ਘਬਰਾਇਆ ਕਿ ਕਿਹੜੀ ਚੀਜ਼ ਪਹਿਲਾਂ ਖਾਏ ਤੇ ਕਿਹੜੀ ਪਿੱਛੋਂ। ਫੇਰ ਉਸ ਨੇ ਉਸੇ ਤਰ੍ਹਾਂ ਖਾਣਾ ਸ਼ੁਰੂ ਕੀਤਾ, ਜਿਸ ਤਰ੍ਹਾਂ ਦੋਵੇਂ ਸਰਦਾਰ ਖਾ ਰਹੇ ਸਨ। ਜਦੋਂ ਰੋਟੀ ਖਾ ਚੁੱਕੇ ਤਾਂ ਨਰਿੰਦਰ ਨੇ ਕਿਹਾ, "ਅਸੀਂ ਰੋਟੀ ਜ਼ਰਾ ਚਿਰਾਕੀ ਖਾਂਦੇ ਹੁੰਦੇ ਆਂ। ਤੈਨੂੰ ਜੇ ਭੁੱਖ ਲੱਗੇ ਤਾਂ ਸਾਡੀ ਉਡੀਕ ਕਰਨ ਦੀ ਲੋੜ ਨਹੀਂ। ਜਿਸ ਵੇਲੇ ਵੀ ਚਾਹੇਂ ਨਿਝੱਕ ਨੌਕਰ ਕੋਲੋਂ ਮੰਗ ਲਈਂ। ਤੇਰਾ ਆਪਣਾ ਈ ਘਰ ਐ।" ਜਦੋਂ ਮੱਖਣ ਨੇ ਹਾਂ ਵਿੱਚ ਸਿਰ ਹਿਲਾਇਆ ਤਾਂ ਉਹ ਬੋਲਿਆ, "ਚੰਗਾ ਹੁਣ ਤੂੰ ਜਾ ਫਿਰ, ਤੈਨੂੰ ਨੀਂਦ ਆਈ ਹੋਵੇਗੀ।" ਮੱਖਣ ਤੁਰਨ ਲੱਗਾ ਤਾਂ ਉਸ ਨੇ ਪਿੱਛੋਂ ਆਵਾਜ਼ ਦੇ ਕੇ ਕਿਹਾ, "ਤੇ ਫੈਕਟਰੀ ਵਿੱਚ ਵੀ ਇਹਨਾਂ ਬੰਗਾਲੀਆਂ ਦਾ ਖ਼ਿਆਲ ਰੱਖਿਆ ਕਰ। ਇਹ ਹਰਾਮਖੋਰ ਕੰਮ ਕੁਝ ਨਹੀਂ ਕਰਦੇ ਤੇ ਗੱਲਾਂ ਕਰਦੇ ਨੇ। ਸ਼ਰਾਰਤਾਂ ਕਰਨ ਤੇ ਗੱਲਾਂ ਬਣਾਉਣ ਵਿੱਚ ਬਹੁਤ ਤਾਕ ਨੇ।" ਬੰਗਾਲੀਆਂ ਦੀ ਹਰਾਮਜ਼ਦਗੀ ਦਾ ਸਬੂਤ ਉਹਨਾਂ ਨੂੰ ਅਗਲੇ ਦਿਨ ਹੀ ਮਿਲ ਗਿਆ ਸੀ। ਲੰਚ ਟਾਈਮ ਵਿੱਚ ਉਹ ਦਫ਼ਤਰ ਦੇ ਲਾਗੇ ਭੌਂ ਰਿਹਾ ਸੀ ਤਾਂ ਉਸ ਨੇ ਦੇਖਿਆ ਕਿ ਇੱਕ bengali ਛੋਟੇ ਸਰਦਾਰ ਨਾਲ ਬਹੁਤ ਗਰਮ-ਸਰਦ ਹੋ ਰਿਹਾ ਸੀ ਤੇ bengali ਪੈਕਰਾਂ ਵਿੱਚ ਉਸ ਲਈ ਖਾਸੀ ਹਮਦਰਦੀ ਦਾ ਜਜ਼ਬਾ ਸੀ, ਪਰ ਉਸ ਦੇ ਆਪਣੇ ਦਿਲ ਵਿੱਚ ਬੰਗਾਲੀਆਂ ਲਈ ਘਿਰਣਾ ਤੇ ਹਿਕਾਰਤ ਪੈਦਾ ਹੋ ਗਈ ਸੀ। ਸੋ ਅੱਜ ਛੁੱਟੀ ਤੋਂ ਪਿੱਛੋਂ ਜਦੋਂ ਸੁਲੇਖ ਨੇ ਉਸ ਨੂੰ ਰੋਟੀ ਦਾ ਸੱਦਾ ਦਿੱਤਾ ਤਾਂ ਉਸ ਦੇ ਕੰਨ ਇੱਕਦਮ ਖੜ੍ਹੇ ਹੋ ਗਏ ਤੇ ਉਹ ਉਸ ਨੂੰ ਛੱਡ ਕੇ ਸਰਦਾਰਾਂ ਦੇ ਘਰ ਚਲਾ ਗਿਆ। ਉਹ ਪਰਦਾ ਚੁੱਕ ਕੇ ਅੰਦਰ ਜਾਣ ਹੀ ਲੱਗਾ ਸੀ ਕਿ ਉਸ ਦੇ ਕੰਨਾਂ ਵਿੱਚ ਛੋਟੇ ਸਰਦਾਰ ਦੀ ਆਵਾਜ਼ ਪਈ। ਉਹ ਨੇਪਾਲੀ ਨੌਕਰ ਨੂੰ ਡਾਂਟ ਰਿਹਾ ਸੀ ਕਿ ਉਸ ਨੇ ਮੱਖਣ ਨੂੰ ਕੱਲ੍ਹ ਉਹਨਾਂ ਦੇ ਘਰ ਦੇ ਨਾਲ ਹੀ ਖਾਣ ਲਈ ਕਿਉਂ ਬਿਠਾ ਦਿੱਤਾ ਸੀ। "ਹਮ ਨਹੀਂ ਜਾਨਤਾ ਸਾਹਿਬ," ਨੇਪਾਲੀ ਨੌਕਰ ਨੇ ਆਪਣੀ ਸਫ਼ਾਈ ਪੇਸ਼ ਕੀਤੀ। "ਤੁਮ ਬੋਲਾ ਸਰਦਾਰ ਭੀ ਖਾਏਗਾ, ਹਮਨੇ ਸਮਝਾ ਵੋ ਤੁਮਹਾਰਾ ਕੋਈ ਨਾਤੇਦਾਰ ਸਰਦਾਰ ਹੈ।" "ਅੱਛਾ, ਹੁਣ ਬਕ-ਬਕ ਨਾ ਕਰ," ਸਰਦਾਰ ਦੀ ਆਵਾਜ਼ ਆਈ। "ਅੱਗੋਂ ਤੋਂ ਉਸ ਨੂੰ ਸਾਡੇ ਵਾਲੀ ਰੋਟੀ ਨਹੀਂ ਦੇਣੀ, ਨੌਕਰ ਲੋਗ ਵਾਲੀ ਰੋਟੀ ਦੇਣੀ ਹੈ, ਸਮਝਾ?" ਨੌਕਰ "ਜੀ" ਕਹਿ ਕੇ ਚਲਾ ਗਿਆ।
ਮੱਖਣ ਦੇ ਦਿਲ 'ਤੇ ਦਾਤੀ ਫਿਰ ਗਈ। ਉਹ ਸਮਝ ਗਿਆ ਕਿ ਉਸ ਨੂੰ ਆਪਣਾ ਕਿੰਨਾ ਕੁ ਸਮਝਦੇ ਸਨ। ਉਸ ਨੂੰ ਦੀਪੂ ਤੇ ਨੀਨੀ 'ਤੇ ਬੜਾ ਗੁੱਸਾ ਆਇਆ, ਪਰ ਫਿਰ ਉਸ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਸੋਚਿਆ ਕਿ ਉਹ ਉਹਨਾਂ ਦਾ ਨੌਕਰ ਹੀ ਤਾਂ ਹੈ। ਜੇ ਉਹਨਾਂ ਉਸ ਨੂੰ ਨੌਕਰ ਵਾਲੀ ਰੋਟੀ ਦੇਣ ਲਈ ਕਿਹਾ ਤਾਂ ਕੀ ਅਜੀਬ ਗੱਲ ਹੋਈ? ਤੇ ਉਸ ਨੇ ਫ਼ੈਸਲਾ ਕਰ ਲਿਆ, ਉਹ ਉਹਨਾਂ ਕੋਲ ਨੌਕਰ ਬਣ ਕੇ ਹੀ ਰਹੇਗਾ, ਆਪਣਾ ਬਣ ਕੇ ਨਹੀਂ। ਉਸ ਨੇ ਹੌਲੀ ਜਿਹੀ ਪਰਦਾ ਚੁੱਕਿਆ ਤੇ ਅੰਦਰ ਚਲਾ ਗਿਆ। "ਹਾਂ ਬਈ ਮੱਖਣ ਸਿਆਂ?" ਛੋਟੇ ਸਰਦਾਰ ਨੇ ਬੁੱਲ੍ਹਾਂ ਉੱਤੇ ਮੁਸਕਣੀ ਲਿਆ ਕੇ ਕਿਹਾ। ਮੱਖਣ ਨੂੰ ਇਹ ਮੁਸਕਣੀ ਬਿਲਕੁਲ ਬਣਾਉਟੀ ਜਾਪੀ। ਉਸ ਬਿਲਕੁਲ ਕਿਸੇ ਜਜ਼ਬੇ ਤੋਂ ਖਾਲੀ ਆਵਾਜ਼ ਵਿੱਚ ਕਿਹਾ, "ਜੀ ਆਇਆ ਹਾਂ।" "ਚੰਗਾ ਫਿਰ ਤੂੰ ਰੋਟੀ ਖਾ ਲੈ," ਵੱਡੇ ਸਰਦਾਰ ਨੇ ਕਿਹਾ। "ਤੇ ਤੁਸੀਂ?" ਮੱਖਣ ਨੇ ਚੰਗੇ-ਭਲੇ ਜਾਣਦੇ-ਬੁੱਝਦੇ ਅਣਜਾਣ ਬਣ ਕੇ ਪੁੱਛਿਆ। "ਸਾਨੂੰ ਕੁਝ ਚਿਰ ਲੱਗੂ, ਕੁਝ ਪ੍ਰਾਹੁਣੇ ਆਉਣ ਵਾਲੇ ਨੇ। ਤੈਨੂੰ ਭੁੱਖ ਲੱਗੀ ਹੋਏਗੀ, ਤੂੰ ਰੋਟੀ ਖਾ ਲੈ। ਨਾਲੇ ਤੈਨੂੰ ਇੱਕ ਕੰਮ ਵੀ ਭੇਜਣਾ ਹੈ।" ਮੱਖਣ ਚੁੱਪ-ਚਾਪ ਚਲਾ ਗਿਆ। ਨੌਕਰ ਨੇ ਉਸ ਨੂੰ ਨੌਕਰਾਂ ਵਾਲੀ ਰੋਟੀ ਦੇ ਦਿੱਤੀ। ਉਹ ਰੋਟੀ ਖਾ ਕੇ ਬਾਹਰ ਜਾਣ ਹੀ ਲੱਗਾ ਸੀ ਕਿ ਸਰਦਾਰ ਨੇ ਉਸ ਨੂੰ ਆਵਾਜ਼ ਮਾਰੀ ਤੇ ਉਸ ਨੂੰ ਨਿਊ ਮਾਰਕੀਟ ਦਾ ਪਤਾ ਦੱਸ ਕੇ ਉੱਥੋਂ ਫਲ ਖ਼ਰੀਦ ਲਿਆਉਣ ਨੂੰ ਕਿਹਾ। ਤੇ ਉਸ ਨੂੰ ਸਮਝਾ ਦਿੱਤਾ ਕਿ ਫਲ ਨੂੰ ਏਸ ਤਰ੍ਹਾਂ ਛੋਪਲੀ ਜਿਹੀ ਰਸੋਈਏ ਨੂੰ ਦੇ ਦੇਵੀਂ, ਕਿਸੇ ਨੂੰ ਪਤਾ ਤੱਕ ਨਾ ਲੱਗ ਸਕੇ। ਮੱਖਣ ਨੇ 10 ਰੁਪਈਆਂ ਦਾ ਨੋਟ ਫੜਿਆ ਤੇ ਚਲਾ ਗਿਆ, ਚੁੱਪ ਕਰਕੇ। ਫਲ ਲਿਆ ਕੇ ਉਸ ਨੇ ਛੋਪਲੀ ਜਿਹੀ ਰਸੋਈਏ ਨੂੰ ਪਹੁੰਚਾ ਦਿੱਤੇ। ਇਸ ਵੇਲੇ ਡਰਾਇੰਗ ਰੂਮ ਵਿੱਚ ਬੜੀ ਰੌਣਕ ਲੱਗੀ ਹੋਈ ਸੀ। ਬਹੁਤ ਸਾਰੇ ਲੋਕ ਆਏ ਹੋਏ ਸਨ। ਇਹਨਾਂ ਵਿੱਚ ਛੇ-ਸੱਤ bengali ਵੀ ਸਨ, ਜੋ ਕੱਪੜਿਆਂ ਤੇ ਸ਼ਕਲ-ਸੂਰਤਾਂ ਤੋਂ ਸਰਦਾਰਾਂ ਵਾਂਗ ਹੀ ਅਮੀਰ ਆਦਮੀ ਮਾਲੂਮ ਹੁੰਦੇ ਸਨ। ਇਹਨਾਂ ਵਿੱਚ ਇੱਕ ਗੋਰੇ ਗੋਲ-ਮੋਲ ਚਿਹਰੇ ਤੇ ਐਨਕ ਵਾਲੇ bengali ਨਾਲ ਸਾਰੇ ਲੋਕ ਬੜੇ ਸਤਿਕਾਰ ਨਾਲ ਪੇਸ਼ ਆ ਰਹੇ ਸਨ। ਮੱਖਣ ਨੇ ਬਹਾਦਰ ਨੂੰ ਪੁੱਛਿਆ ਕਿ ਇਹ ਕੌਣ ਹੈ? "bengali ਲੋਕ ਕਾ ਬੜਾ ਲੀਡਰ।" ਕੁਆਰਟਰ ਵੱਲ ਜਾਂਦੇ-ਜਾਂਦੇ ਮੱਖਣ ਸੋਚ ਰਿਹਾ ਸੀ ਕਿ ਸਰਦਾਰਾਂ ਨੇ ਤੇ ਉਹਨੂੰ ਬੰਗਾਲੀਆਂ ਨਾਲ ਮੇਲ-ਜੋਲ ਰੱਖਣ ਤੋਂ ਮਨ੍ਹਾ ਕੀਤਾ ਸੀ, ਪਰ ਆਪ ਉਹਨਾਂ ਹੀ ਖ਼ਤਰਨਾਕ ਲੋਕਾਂ ਦੀਆਂ ਦਾਅਵਤਾਂ ਕਰਦੇ ਹਨ। ਦੂਸਰੇ ਦਿਨ ਫੈਕਟਰੀ ਵਿੱਚ ਛੁੱਟੀ ਹੋਣ 'ਤੇ ਮੱਖਣ ਆਪਣੀ ਆਖ਼ਰੀ ਡਿਊਟੀ ਦੇ ਕੇ, ਭਾਵ ਸਭ ਦੇ ਖੀਸੇ ਟੋਹ ਕੇ ਬਾਹਰ ਨਿਕਲਿਆ ਤਾਂ ਸੁਲੇਖ ਉਸ ਦੀ ਉਡੀਕ ਕਰ ਰਿਹਾ ਸੀ, ਪਰ ਅੱਜ ਉਸ ਨੇ ਉਸ ਦੇ ਮੋਢੇ 'ਤੇ ਹੱਥ ਨਾ ਰੱਖਿਆ। "ਤੂੰ ਤਾਂ ਸਰਦਾਰਾਂ ਦੇ ਘਰ ਜਾ ਰਿਹਾ ਹੋਏਂਗਾ?" ਸੁਲੇਖ ਨੇ ਪੁੱਛਿਆ। "ਮੇਰੇ ਨਾਲ ਤਾਂ ਨਹੀਂ ਚੱਲੇਂਗਾ?" ਮੱਖਣ ਨੇ ਇੱਕ ਵਾਰੀ ਸੁਲੇਖ ਵੱਲ ਦੇਖਿਆ, ਕੁਝ ਚਿਰ ਚੁੱਪ ਰਿਹਾ ਤੇ ਫਿਰ ਬੋਲਿਆ, "ਨਹੀਂ ਦਾਦਾ, ਮੈਂ ਤੇਰੇ ਨਾਲ ਹੀ ਚੱਲਾਂਗਾ। ਰੋਟੀ ਕੁਝ ਚਿਰ ਪਿੱਛੋਂ ਖਾ ਲਵਾਂਗੇ। ਚਾਹ ਪੀਏਂਗਾ?" ਸੁਲੇਖ ਨੇ ਪੁੱਛਿਆ। ਮੱਖਣ ਨੇ ਸਿਰ ਹਿਲਾਇਆ ਤੇ ਦੋਵੇਂ ਲਾਗਲੇ ਮਿਸ਼ਟਾਨ ਭੰਡਾਰ ਵਿੱਚ ਚਲੇ ਗਏ। ਨੌਕਰ ਨੇ ਮਿੱਟੀ ਦੇ ਭਾਂਡੇ ਵਿੱਚ ਚਾਹ ਲਿਆ ਕੇ ਮੇਜ਼ 'ਤੇ ਰੱਖ ਦਿੱਤੀ। "ਮੱਖਣ ਦਾਦਾ," ਸੁਲੇਖ ਨੇ ਚਾਹ ਦਾ ਘੁੱਟ ਭਰ ਕੇ ਕਿਹਾ, "ਮੈਨੂੰ ਸਰਦਾਰਾਂ ਨੇ ਅੱਜ ਦੱਸਿਆ ਹੈ ਕਿ ਤੂੰ ਬੜਾ ਖ਼ਤਰਨਾਕ ਆਦਮੀ ਹੈਂ।" "ਹੈਂ ਜੀ?"
ਚਾਹ ਦਾ ਭਾਂਡਾ ਮੱਖਣ ਦੇ ਬੁੱਲ੍ਹਾਂ ਤੋਂ ਉਰੇ ਹੀ ਰੁਕ ਗਿਆ। "ਵੈਸੇ ਬੰਗਾਲ ਵਿੱਚ ਆਮ ਤੌਰ 'ਤੇ ਪੰਜਾਬੀਆਂ ਨੂੰ ਖ਼ਤਰਨਾਕ ਸਮਝਿਆ ਜਾਂਦਾ ਹੈ, ਪਰ ਮੈਨੂੰ ਤੇ ਕੁਝ punjabi ਮਿਲੇ ਜੋ ਬਿਲਕੁਲ ਸ਼ਰੀਫ਼ ਆਦਮੀ ਸਨ।" "ਮੈਨੂੰ ਤੇ ਤੂੰ ਵੀ ਭਲਾ ਮਾਣਸ ਹੀ ਮਲੂਮ ਹੁੰਨਾ ਏਂ," ਸੁਲੇਖ ਨੇ ਬੜੇ ਆਰਾਮ ਨਾਲ ਚਾਹ ਪੀਂਦੇ-ਪੀਂਦੇ ਕਿਹਾ। "ਪਰ ਸਰਦਾਰਾਂ ਨੇ ਇਹ ਨਹੀਂ ਦੱਸਿਆ ਕਿ ਮੈਂ ਖ਼ਤਰਨਾਕ ਕਿਵੇਂ ਹਾਂ?" "ਸਰਦਾਰ ਕਹਿੰਦੇ ਸਨ ਕਿ ਪੰਜਾਬ ਵਿੱਚ ਇੱਕ ਖ਼ਾਸ ਇਲਾਕਾ ਹੈ, ਜਿੱਥੇ ਦੇ ਲੋਕ ਬਦਮਾਸ਼, ਡਾਕੂ ਤੇ ਉਧਾਲੀਏ ਹੁੰਦੇ ਹਨ, ਤੇ ਮੱਖਣ ਵੀ ਓਸੇ ਇਲਾਕੇ ਦਾ ਹੀ ਹੈ।" "ਪਰ ਮੈਂ ਤਾਂ ਉਸ ਕਸਬੇ ਦਾ ਹਾਂ ਜਿੱਥੋਂ ਦੇ ਸਰਦਾਰ ਆਪ ਨੇ।" "ਅੱਛਾ?" ਸੁਲੇਖ ਦੇ ਬੁੱਲ੍ਹਾਂ 'ਤੇ ਇੱਕ ਅਰਥ ਭਰੀ ਮੁਸਕਰਾਹਟ ਸੀ ਤੇ ਮੱਖਣ ਦੇ ਦਿਲ ਵਿੱਚ ਬੇਅੰਤ ਗੁੱਸਾ ਸੀ। ਉਸ ਨੇ ਉਹ ਸਾਰੀਆਂ ਗੱਲਾਂ ਸੁਲੇਖ ਨੂੰ ਸੁਣਾ ਦਿੱਤੀਆਂ ਜੋ ਸਰਦਾਰਾਂ ਨੇ ਉਸ ਦੇ ਵਿਰੁੱਧ ਕੀਤੀਆਂ ਸਨ। ਸੁਲੇਖ ਜ਼ੋਰ ਦੀ ਖਿੜਖਿੜਾ ਕੇ ਹੱਸਿਆ। "ਅਰੇ ਦਾਦਾ, ਅਰੇ punjabi ਦਾਦਾ, ਤੇਰੇ ਕੋਲ ਹੈ ਕੀ ਜੋ ਮੈਂ ਮੁੱਛਣ ਦਾ ਯਤਨ ਕਰਾਂਗਾ? ਤੂੰ ਵੀ ਤਾਂ ਆਪਣੇ ਵਰਗਾ ਭੁੱਖਾ-ਨੰਗਾ ਮਜ਼ਦੂਰ ਈ ਐਂ। ਤੂੰ ਬੜਾ ਭੋਲਾ ਐਂ। ਤੁਸੀਂ bengali ਲੋਕ ਤਾਂ ਬੜੇ ਚਲਾਕ ਹੁੰਦੇ ਓ ਨਾ?" ਮੱਖਣ ਦੇ ਬੋਲਾਂ ਵਿੱਚ ਅਪਣੱਤ ਭਰੀ ਮਖੌਲ ਸੀ। ਸੁਲੇਖ ਹੱਸਣ ਲੱਗ ਪਿਆ। "ਦਾਦਾ," ਮੱਖਣ ਨੇ ਗੰਭੀਰ ਹੋ ਕੇ ਪੁੱਛਿਆ, "ਓਸ ਦਿਨ ਉਹ bengali ਸਰਦਾਰਾਂ ਨਾਲ ਕਿਉਂ ਝਗੜ ਰਿਹਾ ਸੀ?" "ਕੌਣ, ਉਹ ਚੈਟਰਜੀ? ਉਹਨਾਂ ਨੇ ਪੈਕਰਾਂ ਦੀ ਯੂਨੀਅਨ ਬਣਾਉਣ ਦਾ ਯਤਨ ਕੀਤਾ ਸੀ। ਸਰਦਾਰਾਂ ਨੇ ਉਹਨੂੰ ਕੱਢ ਦਿੱਤਾ ਤੇ ਉਹ ਆਪਣਾ ਬੋਨਸ ਮੰਗ ਰਿਹਾ ਸੀ। ਫਿਰ ਉਹ ਕਾਫ਼ੀ ਚਿਰ ਯੂਨੀਅਨ, ਉਸ ਦੇ ਕੰਮ ਤੇ ਫ਼ਾਇਦੇ ਬਾਰੇ ਗੱਲਾਂ ਕਰਦੇ ਰਹੇ। ਕੁਝ ਦਿਨ ਪਿੱਛੋਂ ਜਦ ਸਰਦਾਰ ਆਪਣੀ ਕਾਰ ਡਰਾਈਵ ਕਰਦੇ ਹੋਏ ਕਲੱਬ ਵੱਲ ਨੂੰ ਜਾ ਰਹੇ ਸਨ ਤਾਂ ਉਹਨਾਂ ਦੇਖਿਆ punjabi ਦਾਦਾ ਤੇ bengali ਦਾਦਾ ਬਾਂਹ ਵਿੱਚ ਬਾਂਹ ਪਾਈ ਚਿਤਪੁਰ ਰੋਡ 'ਤੇ ਤੁਰੀ ਜਾ ਰਹੇ ਸਨ। ਸਰਦਾਰ ਨੇ ਮੱਖਣ ਨੂੰ ਚੇਤਾਵਨੀ ਦੇਣ ਵਾਸਤੇ ਕਾਰ ਉਹਨਾਂ ਦੇ ਲਾਗੇ ਲਿਆ ਕੇ ਰਫ਼ਤਾਰ ਹੌਲੀ ਕਰ ਲਈ। ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਪਈ, "ਪਰ punjabi ਸਾਡਾ ਸਾਥ ਨਹੀਂ ਦਿੰਦੇ।" ਇਹ bengali ਦਾਦੇ ਦੀ ਆਵਾਜ਼ ਸੀ। "ਪੰਜਾਬੀਆਂ ਦੀ ਤੂੰ ਫ਼ਿਕਰ ਨਾ ਕਰ," punjabi ਦਾਦਾ ਬੋਲਿਆ, "ਉਹਨਾਂ ਨੂੰ ਮੈਂ ਆਪ ਸੰਭਾਲ ਲਾਂਗਾ।" ਦੂਸਰੇ ਪਲ ਦੋਵੇਂ ਦਾਦਿਆਂ ਨੇ ਦੇਖਿਆ ਕਿ ਸਰਦਾਰਾਂ ਦੀ ਕਾਰ ਝੁੰਝਲਾਈ ਹੋਈ ਤੇਜ਼ੀ ਨਾਲ ਸੈਂਟਰਲ ਐਵਨਿਊ ਨੂੰ ਮੁੜ ਗਈ ਸੀ। ਜੇਕਰ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ।